ਆ ਦੇਖੋ, ਮੈਂ ਪੰਜਾਬ ਸਰਕਾਰ ਦੇ ਮੁੱਦੇ ਤੇ ਜੇ ਗੱਲ ਕਰਾਂ ਤਾਂ ਵੀ ਇਹ ਤਾਂ ਜਿਹੜੇ ਲੋਕਾਂ ਨਾਲ ਗੱਲਾਂ ਕਰਕੇ ਆਏ ਸੀ, ਕਿਸੇ ਵੀ ਗੱਲ ਤੇ ਪੂਰੇ ਨਹੀਂ ਉਤਰੇਗੇ, ਤੇ ਉਹਨਾਂ ਚੋਂ ਆਂਗਣਵਾੜੀ ਵਰਕਰ ਵੀ ਇੱਕ ਹੈ, ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ। ਮਾਣ ਭੱਤਾ ਦੁੱਗਣਾ ਤਾਂ ਇਹਨਾਂ ਨੇ ਕੀ ਕਰਨਾ ਸੀਗਾ ਕਿ ਜਿਹੜਾ ਮਾਣ ਭੱਤਾ ਮਿਲਦਾ ਉਹਨੂੰ ਕਦੇ ਅੱਠ ਮਹੀਨੇ ਬੀਤ ਜਾਂਦੇ ਆ, ਕਦੇ ਨੌਂ ਮਹੀਨੇ ਬੀਤ ਜਾਂਦੇ ਆ, ਕਦੇ ਸਾਲ ਬੀਤ ਜਾਂਦਾ। ਪਹਿਲਾਂ ਤਾਂ ਸੈਂਟਰ ਸਰਕਾਰ ਇੰਨੇ ਘੱਟ ਮਾਣ ਭੱਤਾ ਦਿੰਦਾ, ਫਿਰ ਜੇ ਉਹ ਆਉਂਦਾ, ਹੁਣ ਜਿਵੇਂ ਫਾਈਨੈਂਸ਼ੀਅਲ ਈਅਰ ਸ਼ੁਰੂ ਹੋਇਆ ਵਾ ਅਪ੍ਰੈਲ ਤੋਂ, ਅਪ੍ਰੈਲ ਤੋਂ ਲੈ ਕੇ ਅੱਜ ਤੱਕ ਛੇ ਮਹੀਨੇ ਬੀਤ ਗਏ ਸਾਲ ਚੜ੍ਹੇ ਨੂੰ, ਵਿੱਤੀ ਸਾਲ ਜਿਹੜਾ ਚੱਲ ਰਿਹਾ, ਇੱਕ ਰੁਪਈਆ ਨਹੀਂ ਦਿੱਤਾ ਝਾੜੂ ਦੀ ਸਰਕਾਰ ਨੇ ਆਂਗਣਵਾੜੀ ਵਰਕਰਾਂ ਨੂੰ। ਦੱਸੋ ਵੀ ਕੀ ਆ ਹਾਲ ਹੈ ਕੋਈ ਵੀ ਤੁਸੀਂ ਰੁਪਈਏ ਤਾਂ ਤੁਸੀਂ ਖਾ ਗਏ ਜਿਹੜੇ ਸੈਂਟਰ ਵੱਲੋਂ ਆਏ ਸੀ, ਡਿਜ਼ਾਸਟਰ ਫੰਡ ਵੀ ਖਾ ਗਏ, ਆਂਗਣਵਾੜੀ ਦਾ ਵੀ ਖਾ ਗਏ, ਮਾਣ ਭੱਤਾ ਵੀ ਖਾ ਗਏ ਵਰਕਰ ਹੈਲਪਰ ਦਾ, ਤੇ ਰਾਸ਼ਨ ਵੀ ਖਾ ਗਏ, ਸੋ ਸਾਰਾ ਕੁਝ ਖਾ ਗਏ। ਤੇ ਕੰਮ ਕੰਮ ਤਾਂ ਤੁਸੀਂ, ਮੈਂ ਤੁਹਾਨੂੰ ਜੇ ਦੱਸਾਂ ਤਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜਾ ਆਂਗਣਵਾੜੀ ਵਰਕਰ ਦੀ ਜੌਬ ਨਹੀਂ, ਹੁਣ ਡੀਪੂ ਹੈ, ਡੀਪੂ ਹੋਲਡਰਾਂ ਨੇ ਈ ਕੇ ਵਾਈ ਸੀ ਕਰਤੀ, ਸੈਂਟਰ ਵੱਲੋਂ ਜਿਹੜਾ ਰਾਸ਼ਨ ਆ ਰਿਹਾ ਹੈਗਾ ਪੰਜ ਕਿੱਲੋ, ਪੰਜਾਬ ਦਾ ਤਾਂ ਬੰਦ ਹੀ ਹੈ, ਸਟੇਟ ਦਾ ਤਾਂ ਬੰਦ ਹੈ, ਕੰਮ ਖਤਮ ਆ ਉਹਦਾ, ਜਿਹੜਾ ਸੈਂਟਰ ਵੱਲੋਂ ਆ ਰਿਹਾ ਹੈਗਾ। ਹੁਣ ਸੈਂਟਰ ਇਸ ਗੱਲ ਦਾ ਹਿਸਾਬ ਮੰਗ ਰਿਹਾ ਵੀ ਜਿਹੜੇ ਮਰੇ ਬੰਦੇ ਆ ਤੁਸੀਂ ਉਹਨਾਂ ਦਾ ਵੀ ਰਾਸ਼ਨ ਲੈ ਰਹੇ ਹੋ। ਡੀਪੂ ਵਾਲਿਆਂ ਨੇ ਈ ਕੇ ਵਾਈ ਸੀ ਕਰ ਦਿੱਤੀ ਆ ਉਹਨਾਂ ਦੇ, ਆਂਗਣਵਾੜੀ ਵਰਕਰ ਤੇ ਐਵੇਂ ਪ੍ਰੈਸ਼ਰ ਬਣਾਈ ਜਾਂਦੇ ਆ, ਤੁਹਾਨੂੰ ਕਹਿੰਦੇ ਚਾਲੀ ਰੁਪਈਏ ਦੇਵਾਂਗੇ, ਤੁਸੀਂ ਈ ਕੇ ਵਾਈ ਸੀ ਇਹ ਕਰ ਦਿਓ ਈ ਕੇ ਵਾਈ ਸੀ। ਹੁਣ ਤੁਸੀਂ ਦੱਸੋ ਆਂਗਣਵਾੜੀ ਵਰਕਰ ਜਿਹੜੇ ਲੋਕ ਮਰ ਗਏ ਉਹਨਾਂ ਨੂੰ ਜਿਉਂਦੇ ਕਿੱਥੋਂ ਕਰੂਗੀ? ਹੁਣ ਰੌਲਾ ਇਹ ਹੈ ਵੀ ਅਸੀਂ ਉਹਨਾਂ ਲੋਕਾਂ ਦਾ ਜਿਹੜਾ ਰਾਸ਼ਨ ਆ ਰਿਹਾ ਸੈਂਟਰ ਵੱਲੋਂ, ਅਸੀਂ ਖਾਣਾ ਖਾਣ ਦਾ ਹੀ ਚੱਕਰ ਹੈ ਸਾਰਾ। ਸੋ ਆਂਗਣਵਾੜੀ ਵਰਕਰ ਤੇ ਪ੍ਰੈਸ਼ਰ ਹੈ, ਈ ਕੇ ਵਾਈ ਸੀ ਕਰੋ, ਐਫ ਆਰ ਐਸ ਕਰੋ। ਹੁਣ ਚਾਲੀ ਬੈਨੀਫਿਸ਼ਰੀ ਆਂਗਣਵਾੜੀ ਚ ਲਿਖਾ ਤੇ ਤੁਸੀਂ ਸੌ ਸੌ ਜਣੇ ਦਾ ਤੁਸੀਂ ਰਾਸ਼ਨ ਆਂਗਣਵਾੜੀ ਦਾ ਖਾ ਰਹੇ ਹੋ। ਪਹਿਲਾਂ ਡਿਪੂ ਦੀ ਗੱਲ ਕਰਦੀ ਸੀ, ਹੁਣ ਮੈਂ ਕਰ ਰਹੀ ਹਾਂ ਆਂਗਣਵਾੜੀ ਦੀ। ਆਂਗਣਵਾੜੀ ਦੇ ਵਿੱਚ ਬੈਨੀਫਿਸ਼ਰੀ ਹੁੰਦੇ ਆ ਚਾਲੀ ਜਾਂ ਪੰਤਾਲੀ, ਸਾਨੂੰ ਕਹਿੰਦੇ ਸੌ ਜਣੇ ਦਾ ਭਰੋ, ਸੌ ਜਣੇ ਦਾ ਭਰਾਤਾ। ਹੁਣ ਸੈਂਟਰ ਕਹਿੰਦਾ ਵੀ ਸਾਨੂੰ ਸੌ ਬੰਦਾ ਹਾਜ਼ਰ ਕਰੋ। ਹੁਣ ਉਹ ਕੀ ਆਂਗਣਵਾੜੀ ਵਰਕਰ ਨੂੰ ਫਾਹੇ ਦਿੱਤਾ ਹੋਇਆ ਵੀ ਲੋਕਾਂ ਦੇ ਘਰ ਘਰ ਜਾ ਕੇ ਫੋਟੋ ਖਿੱਚੋ। ਲੋਕ ਫੋਟੋ ਨਹੀਂ ਖਿਚਾਉਂਦੇ, ਉਹ ਕਹਿੰਦੇ ਅਸੀਂ ਰਾਸ਼ਨ ਨਹੀਂ ਲੈਣਾ, ਗੰਦਾ ਰਾਸ਼ਨ ਅਸੀਂ ਤਾਂ ਲੈਣਾ ਨਹੀਂਗਾ। ਲੋਕ ਫੋਟੋ ਨਹੀਂ ਖਿਚਾਉਂਦੇ, ਆਂਗਣਵਾੜੀ ਵਰਕਰ ਪਰੇਸ਼ਾਨ ਹੈ। ਸੋ ਨਾਲ ਜਿਹੜੀਆਂ ਇੰਨੇ ਗੰਦੇ ਪੈਡ ਆ ਰਹੇ ਆ ਸੈਂਟਰੀ ਪੈਡ ਉਡਾਨ ਸਕੀਮ ਦੇ ਵਿੱਚ, ਉਹਨੂੰ ਕੋਈ ਲੈਣ ਲਈ ਤਿਆਰ ਨਹੀਂ, ਉਹਨਾਂ ਦੇ ਵਿੱਚ ਸੁੰਡ ਚੱਲੇ ਹੋਏ ਆ, ਇੰਨਾ ਗੰਦਾ ਕੱਪੜਾ ਹੈਗਾ, ਕਰੋੜਾਂ ਦਾ ਘਪਲਾ ਉੱਥੇ ਹੋ ਰਿਹਾ। ਉਹ ਉਹਨਾਂ ਲਈ ਉਹਨਾਂ ਔਰਤਾਂ ਦੀ ਕੁੜੀਆਂ ਦੀ ਫੋਟੋ ਕਰੋ, ਕਹਿੰਦੀਆਂ ਅਸੀਂ ਲੈਣੇ ਨਹੀਂ, ਫੋਟੋ ਕਿਉਂ ਕਰਵਾਈਏ? ਇਹ ਪਰੇਸ਼ਾਨੀ ਹੈ। ਹੁਣ ਕੀ ਹੈ, ਹੁਣ ਜੇ ਪਰਾਲੀ ਨੂੰ ਅੱਗ ਲੱਗੂਗੀ, ਕਿਸਾਨ ਪਰਾਲੀ ਨੂੰ ਅੱਗ ਲਾਉਣਗੇ, ਉਹਨਾਂ ਦੀ ਮਜਬੂਰੀ ਆ, ਤੇ ਤੁਸੀਂ ਉਹਨਾਂ ਨੂੰ ਸਾਧਨ ਪ੍ਰੋਵਾਈਡ ਕਰੋ। ਸਬਸਿਡੀਆਂ ਖਾ ਗਏ, ਮਸ਼ੀਨਾਂ ਖਾ ਗਏ, ਸਾਰਾ ਕੁਝ ਖਾ ਗਏ ਇਹ। ਉਦੋਂ ਤਾਂ ਕਹਿੰਦੇ ਸੀ ਦਿੱਲੀ 'ਚ ਘੋਲ ਤਿਆਰ ਹੋ ਗਿਆ ਜੀ, ਉਹ ਘੋਲ ਕਿੱਥੇ ਆ ਹੁਣ ਦਿੱਲੀ ਵਾਲਾ? ਸੋ ਉਹ ਕਿਸਾਨਾਂ ਦੀ ਤਾਂ ਮਜਬੂਰੀ ਅੱਗ ਲਾਉਣਾ। ਆਂਗਣਵਾੜੀ ਵਰਕਰ ਨੂੰ ਕਹਿੰਦੇ ਉਹਨੂੰ ਸਮਝਾਓ ਜਾ ਕੇ, ਉਹ ਸਾਡੇ ਚਾਚੇ ਤਾਏ ਪਿਓ ਭਰਾ ਹੈ ਸਾਡੇ, ਸਮਝੇ ਆ, ਉਹ ਪਾਗਲ ਨਹੀਂ ਹੈਗੇ। ਆਂਗਣਵਾੜੀ ਵਰਕਰ ਦੀ ਬੇਇੱਜ਼ਤੀ ਕਰਾਉਣੀ ਹੈ ਤੁਸੀਂ ਉਹਨਾਂ ਕੋਲੇ ਭੇਜ ਕੇ, ਫਿਰ ਕਹਿੰਦੇ ਤੁਸੀਂ ਉਹਨਾਂ ਨੂੰ ਹਟਾਓ ਜਾ ਕੇ, ਕਿਵੇਂ ਹਟਾ ਲੈਣਗੀਆਂ? ਸੋ ਇਹੋ ਜਿਹੇ ਬੇਹੂਦੇ ਬੇਹੂਦੇ ਆਰਡਰ ਪਾਸ ਕਰਦੇ ਆ ਇਹ ਜਿਹੜੇ, ਪਹਿਲੀ ਗੱਲ ਤਾਂ ਇਹਨਾਂ ਨੂੰ ਆਪ ਨਹੀਂ ਕੁਛ ਪਤਾ ਹੈਗਾ ਗਾ। ਆਂਗਣਵਾੜੀ ਵਰਕਰਾਂ ਨੂੰ, ਲੋਕਾਂ ਨੂੰ ਇੰਨੀ ਹਰਾਸਮੈਂਟ ਹੈ ਨਾ ਇਹਨਾਂ ਦੀ, ਮੈਂ ਦੱਸ ਨਹੀਂ ਸਕਦੀ। ਸੋ ਇਹਦਾ ਹਰ ਗੱਲ ਦਾ ਅਸੀਂ ਵਿਰੋਧ ਕਰਦੇ ਵੀ ਜਿਹੜਾ ਕੰਮ ਕਰਦੇ ਆ ਉਹਦੇ ਪੈਸੇ ਦੇ ਦਿਓ, ਉਹੀ ਬਹੁਤ ਹੈ।